ਗੁਰੂਆਂ ਪਿਆਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਮੁਖੋ ਵੀ ਮੈਸ ਕਰ ਗਏ ਆਪਾਂ ਸ਼ਰਲ ਆਏ ਸੀ ਵਿਆਹ ਦੇਖਣ ਤੇ ਇਰਾਦਾ ਸੀ ਇੱਥੇ ਵਲੌਗ ਬਣਾਵਾਂਗੇ ਤੇ ਪਰ ਵੀ ਮਿਸ ਕਰ ਗਏ ਬਣਾ ਨਹੀਂ ਸਕੇ ਬੜਾ ਗੁਰੂ ਘਰ ਆਏ ਸੀ ਤੇ ਇੱਥੋਂ ਦੀ ਐਂਟਰੀ ਮੈਨੂੰ ਇੰਨੀ ਵਧੀਆ ਲੱਗੀ ਮੇਰਾ ਜੀ ਕਰ ਪਿਆ ਵੀ ਚੱਲ 10-15 ਮਿੰਟ ਦਾ ਪਾ ਦਈਏ ਵੀ ਇੰਨੇ ਨਾਲ ਕਾਫੀ ਨੌਲੇਜ ਜਿਹੜੀ ਹੋ ਜਾਂਦੀ ਆ ਇਹਦੀ ਮੈਂ ਤੁਹਾਨੂੰ ਐਂਟਰੀ ਦਿਖਾਣਾ ਇਸ ਗੁਰੂ ਘਰ ਅਸੀਂ 26-27 ਸਾਲ ਪਹਿਲਾਂ ਵੀ ਆਏ ਸੀ ਤੇ ਉਦੋਂ ਇਸ ਗੁਰੂ ਘਰ ਦੇ ਵਿੱਚ ਛੋਟਾ ਜਿਹਾ ਗੁਰੂ ਘਰ ਸੀ ਘਰ ਦੇ ਵਿੱਚ ਅਸੀਂ ਸੈਕਰਾਮੈਂਟ ਤੋਂ ਜਨੇਤ ਲੈ ਕੇ ਆਏ ਸੀ ਮੁੰਡੇ ਦਾ ਵਿਆਹ ਸੀਗਾ ਸਾਡੇ ਯਾਰ ਦੋਸਤ ਸੀ ਬਹੁਤ ਤੇ ਹੁਣ 4 ਜੁਲਾਈ ਨੂੰ ਉਹਦੇ ਮੁੰਡੇ ਦਾ ਵਿਆਹ ਇਸੇ ਗੁਰਦੁਆਰੇ ਆ ਮੈਂ ਮੈਂ ਸੱਦਿਆ ਹੁਣ ਪਤਾ ਨਹੀਂ ਦੇਖੋ ਅੰਜਲ ਦੀ ਗੱਲ ਹੈ ਤੇ ਲੋ ਜਿੰਨਾ ਮੈਂ ਤੁਹਾਨੂੰ ਬਣਾ ਸਕਦਾ ਬਣਾਉਣਾ ਇਹ ਰੋਡ ਆ ਬਹੁਤ ਚਲਦੀ ਜਦੋਂ ਪਹਿਲਾਂ ਆਇਆ ਤੇ ਇੱਥੇ ਹੈ ਨਹੀਂ ਸੀ ਰੋੜੀ ਛੱਟ ਗਈ ਸੁੱਤੀ ਦੀ ਸੀ ਹੁਣ ਆ ਘਰ ਵੀ ਬਣ ਗਿਆ ਲੱਗੇ ਇਹਦੀ ਆ ਐਂਟਰੀ ਆ ਐਂਟਰੀ ਦੇ ਵਿੱਚ ਸਿੰਘਾਂ ਦੇ ਬੁੱਤ ਲਾਇ। ਉਹਤ ਹਾਲ ਦਾ ਮੈਂ ਤੁਹਾਨੂੰ। ਔਰ ਗੁਰਦੁਆਰਾ ਇੰਨਾ ਕਿ ਸ਼ਾਨਦਾਰ ਮੈਨੂੰ ਲੱਗਿਆ। ਅਜੇ ਤਿਆਰੀ ਹੋ ਰਹੀ ਹੈ। ਬਹੁਤ ਹੀ ਜ਼ਿਆਦਾ ਗੁਰੂ ਘਰ ਵਧੀਆ ਬਣਾਇਆ। ਲੰਗਰ ਹਾਲ ਜਾਣ ਕੇ ਬਹੁਤ ਹੀ ਸੁੰਦਰਿਆ ਗੁਰੂ ਦਾ ਦਰਬਾਰ ਬਹੁਤ ਸੁੰਦਰ ਰਿਹਾ। ਮੈਂ ਮ कोशिश ਕਰਦਾ ਤੁਹਾਨੂੰ ਦਿਖਾ ਲੜਨੀ ਜਿੰਨਾ ਕਿ ਦਿਖਾ ਸਕਿਆ। ਐਂਟਰੀ ਆ। ਇਹ ਗੁਰੂ ਘਰ ਗੁਰਦੁਆਰਾ ਸਿੰਘ ਸਭਾ ਗੁਰਦੁਆਰਾ ਸਿੰਘ ਸਭਾ ਰੈਂਟਨ ਇਹ ਰੈਂਟਨ ਛੋਟਾ ਜਿਹਾ ਸਿਟੀ ਐ ਸ਼ੈਟਲ ਦੇ ਵਿੱਚ ਹੀ ਆ ਜਾਂਦਾ ਹੈ ਆਇਆ ਦਾ 5200 ਡਰੈਸ ਆ ਇਹ ਵੀ ਐਂਟਰੀ ਤੇ ਵੇਖੋ ਪਹਿਲਾਂ ਦੇਖੋ ਸਿੰਘ ਸਾਹਿਬ ਜੀ ਦਾ ਮੋੜ ਲਾਇਆ ਇੱਕ ਪਾਸੇ ਆਹ ਜਿਹੜਾ ਕਾਰ ਇਹਦੇ ਵਿੱਚ ਗੁਰਦੁਆਰਾ ਸੀ ਪਹਿਲਾਂ ਮੈਨੂੰ ਲੱਗਦਾ ਵੀ ਇਹੀ ਸੀਗਾ ਇਹ ਜਾਓ ਘਟਾਤਾ ਹੁਣ ਉਦੋਂ ਫਿਰ ਨਵਾਂ ਬਣਾਤਾ ਪਰ ਗੁਰਦੁਆਰਾ ਨਵਾਂ ਹੀ ਬਣਿਆ ਹੁਣ ਕਿਉਂਕਿ ਇੱਥੇ ਸ਼ੈਟਲ ਦੇ ਵਿੱਚ ਆਪਣੇ ਪੰਜਾਬੀ ਕਾਫੀ ਲੇਟ ਆਏ ਆ ਇਹ ਸ਼ਹਿਰ ਦੇ ਵਿੱਚ ਨਿਊਯਾਰਕ ਤੋਂ ਕਾਫੀ ਤੰਬੂ ਹੋਇਆ ਇਹ ਦੂਜਾ ਬੋਤਾ ਸਿਕਰਾਏ ਦੇ ਪਹਿਲੇ ਪ੍ਰਧਾਨ ਮੰਤਰੀ ਜੀ ਬਾਬਾ ਬੰਦਰ ਬਾਬਾ ਬੰਦਾ ਸਿੰਘ ਜੀ ਬਹਾਦਰ ਆਜ਼ਾਦ ਖਾਲਸਾ ਰਾਜ ਦੇ ਪਹਿਲੇ ਵਾਰਸ ਇਹਨਾਂ ਦੀ ਹਿਸਟਰੀ ਵੀ ਲਿਖੀ ਹੋਈ ਇੱਥੇ। ਇਹ ਵੀ ਦਰਸ਼ਨ ਪਾ ਲਓ। ਤੇ ਇਹ ਰੌਂਡ ਬਣਾਇਆ ਇਹ ਦੇ ਆਲੇ-ਦੁਆਲੇ ਦੀ ਘੁੰਮ ਕੇ ਜਿਹੜਾ ਆਉਂਦਾ। ਤੇ ਆਪਾਂ ਇਧਰ ਦੀ ਚੜਾਈ ਚੜਦੇ ਆ। ਆਹ ਗੁਰਦੁਆਰਾ ਸਾਹਿਬ ਦੀ ਇੱਕ ਸਾਈਡ ਆ। ਤੇ ਇਹਦੇ ਤੇ ਵੇਖੋ ਟਰੈਸ਼ ਕੈਨ ਇੱਧਰ ਹੁੰਦੇ ਆ। ਸਫਾਈ ਬੜੀ ਹੁੰਦੀ ਇੱਥੇ ਸਾਰੇ ਥਾਵਾਂ ਤੇ। ਠੀਕ ਹੈ ਨਾ ਇੱਥੇ ਆ ਗੱਡੀਆਂ ਦੇ ਦੋਨੋਂ ਸਾਈਡਾਂ ਸਾਡੇ ਆਂਦੀਆਂ ਇਹ ਨਿਸ਼ਾਨ ਸਾਹ ਆ ਆ ਗੁਰੂ ਦੇ ਨਿਸ਼ਾਨ ਸਦਾ ਰਹਿਣ ਚੁਹੁੰਦੇ ਵੇਖੋ ਕਮਾਲ ਦੀ ਗੱਲ ਹੈ ਇੱਕ ਗੁਰੂ ਪੰਜਾਬ ਤੱਕ ਹੀ ਸੀਮਤ ਨਹੀਂ ਰਹਿ ਗਿਆ ਭਾਈ ਇੰਡੀਆ ਤੱਕ ਹੀ ਸੀਮਤ ਨਹੀਂ ਇੱਕ ਗੁਰੂ ਬਾਹਰਲੇ ਦੇਸ਼ ਜਿੱਥੇ ਸਿੱਖ ਗਏ ਉਨਾ ਗੁਰੂ ਘਰ ਬਣਾ ਦੇ ਜਿੱਥੇ ਹਿੰਦੂ ਵੀਰ ਗਿਆ ਉਹਨੂੰ ਮੰਦਿਰ ਬਣਾਉਂਦੇ ਮੁਸਲਮਾਨ ਵੀਰ ਗਿਆ ਉਹਨਾਂ ਮਸਜਿਦ ਬਣਾਉਂਦੇ ਇਹ ਚਰਚਾ ਤੇ ਇੱਥੇ ਪਹਿਲਾਂ ਹੀ ਚਰਚਾ ਇਹਨਾਂ ਦੇ ਆ ਦੇਖੋ ਗੁਰੂ ਘਰ ਦੀ ਐਂਟਰੀ ਕਿੰਨੀ ਸੋਹਣੀ ਹੈ ਇੱਥਾ ਵਾਹ ਵਾਹ ਠੀਕ ਹੈ ਜੀ ਤੇ ਆ ਇੱਕ ਕਿਸਾਨ ਹਲ ਖਾਲਸਾਨ ਇਹ ਵੀ ਹਰ ਤਾਈ ਲੱਗੇ ਹੋਏ ਨੇ ਲਾਸ ਐਂਜਲ ਚਲੋ ਵੀ ਜਿੱਦਾਂ ਕਿਸੇ ਦੀ ਨੂੰ ਕਰਦੀ ਭਾਈ ਤੇ ਖਾਲਸਾ ਦੇ ਵੈਸੇ ਮਹਾਰਾਜ ਨੇ ਸਾਰਿਆਂ ਨੂੰ ਬਣਾਇਆ ਖਾਲਸਾ ਤਤਾਂ ਦਾ ਖਾਲਸਾ ਆ ਇਧਰ ਇਹ ਸਾਡੀ ਜਨਤਾ ਆ ਆ ਸਰੀ ਵਾਲੇ ਆ ਟੈਨਸ਼ਨ ਵਾਲੇ ਜਿੰਦਾ ਹੈ ਮੇਰਾ ਆ ਸੈਕਰਾਮੈਂਟ ਤੋਂ ਆਏ ਇਹ ਜਨਤਾ ਇਹ ਫੁਫੋੜੇ ਖਾ ਕੇ ਤੁਹਾਨੂੰ ਨਾ ਨੂਨ ਖਾ ਕੇ ਹਿੱਲ ਨਹੀਂ ਸਕਦੇ ਭਾਰੇ ਹੋ ਗਏ ਇਹ ਇਧਰ ਵੇਖੋ ਜੀ ਬੜੀ ਖੂਬਸੂਰਤ ਚੀਜ਼ ਲਈ ਬਾਜ ਤੇ ਨਾਲ ਬਾਜ ਦੀ ਹਿੱਸਲੀ ਲਈ ਵੀ ਬਾਜ ਦੇ ਵਿੱਚ ਕੌਣ ਕਿਹੜੇ ਹੁੰਦੇ ਇਸੇ ਤਰ੍ਹਾਂ ਸਾਡਾ ਮਾਨ ਜਿਹੜਾ ਇਹ ਭਾਈ ਪੰਜਾ ਦੂਤਾਂ ਨੇ ਇਹਨੂੰ ਨਿੰਦਿਆ ਚੁਗਲੀ ਦੀ ਖਰਾਕ ਖਵਾਉਂਦਾ ਇਹਨੂੰ ਬੰਦ ਕੀਤਾ ਹੋਇਆ ਮਾਇਆ ਦੇ ਦੇਸ਼ ਤੇ ਇਹ ਵੀ ਜੇ ਛੋਟ ਜਿਵੇਂ ਇਥੋਂ ਮਾਇਆ ਦੇ ਦੇਸ਼ੋਂ ਇਫਰ ਤਾਕਤਵਰ ਹੋ ਸਕਦਾ ਢੋਲੂਗਾ ਨਹੀਂ ਇਹ ਕਰਕੇ ਸਾਡੇ ਮਨ ਦੀ ਖਰਾ ਕੇ ਨਾਮ ਰਸ ਆ ਇਧਰ ਆ ਬੀਬੀ ਜਿਹੜੀ ਆ ਇਹ ਸਰੀ ਤੋਂ ਆਈ ਆ ਭੰਗੜੇ ਦੀ ਕੈਪਟਨ ਰਹੀ ਆ ਕਿੱਧੇ ਦੀ ਅਫਰਿੰਦਪੂ ਇਹ ਆ ਜਿਹੜੇ ਸੈਕਰਮੈਂਟ ਤੋਂ ਇਹ ਸਾਡੇ ਬੱਚੇ ਆ ਹਾਂਜੀ ਪੰਜ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਤੇ ਇਧਰ ਉਹ ਇਹਨਾਂ ਦੇ ਜਵਾਨ ਹਾਂਜੀ ਉਹਨਾਂ ਦੇ ਆਉਂਦੇ ਆ ਇੱਧਰ ਪਾਰਕਿੰਗ ਹੈ ਉੱਪਰ ਜਾ ਕੇ ਅੰਦਰੋਂ ਬਾਅਦ ਚ ਦਿਖਾ ਲ ਦਾਂ ਤੁਹਾਨੂੰ ਗੁਰੂ ਘਰ ਇਹ ਵੀ ਪਾਰਕਿੰਗ ਬੜੀ ਸ਼ਾਨਦਾਰ ਹੈ ਥੱਲੇ ਵੀ ਹੈ ਤੇ ਇੱਧਰ ਨੂੰ ਜਾ ਕੇ ਇਹ ਘਾਰਿਆ ਵਿੱਚ ਵੀ ਇੱਥੇ ਗ੍ਰੰਤੀ ਸਾਹਿਬਾਂ ਦੇ ਰਹਿਣ ਦਾ ਸਥਾਨ ਹੈ ਗੁਰੂ ਘਰ ਦੇ ਵਿੱਚ ਜੀਰਾਂ ਦਾ ਹਾਂਜੀ ਭਾਈ ਸਾਹਿਬ ਜੀ ਇਹ ਕੈਨੇਡਾ ਸਰੀ ਤੋਂ ਨੇ ਜਵਾਨ ਹਾਂਜੀ ਇਹ ਮੈਂ ਕਿਹਾ ਵੀ ਛੋਟਾ ਜਿਹਾ ਵਲੌਗ ਬਣਾ ਕੇ ਪਾ ਦਾਂ ਮੇਰਾ ਜੀ ਕਿਹਦਾ ਗੁਰੂ ਘਰ ਮੈਨੂੰ ਸੋਹਣਾ ਬੜਾ ਲੱਗਦਾ ਬਹੁਤ ਸੋਹਣਾ ਜੀ ਬੜਾ ਖੁੱਲਾ ਬਣਿਆ ਹੋਇਆ ਹੈ ਵੀ ਕਿਉਂ ਨਾ ਬਣਾ ਕੇ ਤੇ ਪਾਇਆ ਜਾਵੇ ਹਨਾ ਬਹੁਤ ਵਧੀਆ ਪਰ ਇਹ ਜਿਹੜੇ ਕੰਮਲੇ ਹੁੰਦੇ ਨਾ ਗੁਰੂ ਘਰ ਹਾਂਜੀ ਉਹ ਨਹੀਂ ਹੁੰਦੇ ਉਹ ਤਾਂ ਮੰਦਰ ਹੁੰਦਾ ਇਹ ਤਾਂ ਹੈ ਜੀ ਇਹ ਹੁੰਦੇ ਭਗਤੀ ਦੇ ਸਥਾਨ ਗੁਰੂ ਘਰ ਆਇਆ ਮੰਦਿਰ ਹੋਇਆ ਹਾਂਜੀ ਮਸਜਿਦ ਹੋਇਆ ਇੱਥੇ ਸਾਡੇ ਮਾਨ ਨੇ ਦਲੇਰ ਹੋਣਾ ਦਾ ਫਸੇ ਨੇ ਅੱਜ ਵੀ ਕਥਾ ਕਰਨ ਦਾ ਮੌਕਾ ਵੀ ਜਿੱਥੇ ਦਿੱਤਾ ਅੱਜ ਗੁਰੂ ਦੀ ਕਿਰਪਾ ਹੋਈ ਇੰਗਲਿਸ਼ ਵਿੱਚ ਵੀ ਕਹਾ ਕਹੀਤੀ ਲਾਵਾਂ ਦਾ ਦੱਸਿਆ ਭਾਈ ਲੈ ਜਿਹੜੀਆਂ ਲਾਵਾਂ ਨੇ ਅੰਦਰਲੇ ਵਿਆਹ ਦੀ ਗੱਲ ਕਰਦੀਆਂ ਨੇ ਜੇ ਵਰ ਲੋੜੇ ਬਾਲੜੀਏ ਗੁਰ ਚਰਣੀ ਚਿਤ ਲਾਏ RAM ਬਾਲੜੀਆ ਸਾਡੀ ਅੰਦਰਲੀ ਰੂਹ ਸੁਰਤ ਆਂਨੇ ਨੇ ਜੇ ਵਰ ਲੱਭਣਾਈ ਤਾਂ ਉਹ ਮਾਲਕ ਦਾ ਲੱਭ ਆ ਵੇਖੋ ਇਹ ਤਾਂ ਨੀਮਾ ਚਾਤਾ ਸੀ ਉਸ ਦੇ ਹਿਸਾਬ ਨਾਲ ਪਾਰਕਿੰਗ ਬਣਾਈ ਤੀ ਬੜੇ ਖੂਸੂਰਤ ਪਾਰਕਿੰਗ ਆ ਤੇ ਇਧਰ ਵੇਖੋ ਬਣਾਤੀ ਹੈ ਜੀ ਤੇ ਇਹ ਗੁਰੂ ਘਰ ਦਾ ਬੈਕ ਸਾਈਡ ਆ ਤੇ ਇਧਰ ਅੱਗੇ ਜਾ ਕੇ ਬਣਾਤੀ ਤੇ ਪਿੱਛੇ ਪਹਾੜੀ ਆ ਬਹੁਤ ਹੀ ਸੁੰਦਰ ਜਗਾ ਬਣੀ ਹੈ ਜਿੱਥੇ ਗੁਰੂ ਘਰ ਬਣਿਆ ਇੱਥੇ ਵੀ ਤੁਰ ਕੇ ਸਾਰੀ ਬੜੀ ਵਧੀਆ ਸਾਹ ਚੜਦਾ ਆ ਵੇਖੋ ਇਧਰ ਨੂੰ ਇਧਰ ਨੂੰ ਵੀ ਗੁਰੂ ਕ arti ਪਾਰਕਿੰਗ ਹੈ ਹੈ ਤੇ ਆ ਅੱਗੇ ਵੀ ਜਿੱਦਾਂ ਜਿੱਦਾਂ ਚੜਾਈ ਸੀ ਨਾ ਉਹਦੇ ਸਾਹਮਣੇ ਲੈਵਲ ਬਣਾਤੇ ਆ ਕਿਹ ਚੰਗੇ ਇੰਜੀਨੀਅਰਸ ਨੇ ਦਾ ਕੰਮ ਹੈ ਆ ਇਧਰ ਵੀ ਪਾਰਕਿੰਗ ਆ ਦੇਖ ਇਧਰ ਵੀ ਪਾਰਕਿੰਗ ਆ ਆ ਪਿੱਛੇ ਨੂੰ ਜਾ ਕੇ ਇਧਰ ਘਰ ਕਈ ਵਾਰੀ ਪਾਏ ਹੁੰਦੇ ਆ ਪਹਾੜਾਂ ਦੇ ਵਿੱਚ ਰੁੱਖਾਂ 'ਚ ਤੇ ਬਾਕੀ ਚਲੋ ਆਪਾਂ ਅੰਦਰ ਦਿਖਾਉਨੇ ਤੁਹਾਨੂੰ ਲੰਗਰ ਹਾਲ ਤੇ ਗੁਰਦਸਤਾਨ ਇਹ ਆਪਣੇ ਲੰਗਰ ਵਾਲੇ ਭਾਈ ਛੁੱਟੀਆਂ ਕਰ ਲੀਆਂ ਜੀ ਹਾਂਜੀ ਪਾਜੀ ਯਾਰ ਤੁਹਾਡਾ ਲੰਗਰ ਬਹੁਤ ਸਵਾਦ ਸੀ ਵਧੀਆ ਬਣਿਆ ਥੈਂਕ ਯੂ ਇਹ ਸਾਰੇ ਦਿਨ ਤੁਹਾਡਾ ਹੀ ਸੀ ਖਾਣਾ ਇੱਥੇ ਥੈਂਕ ਯੂ ਜੀ ਹਾਂਜੀ ਸਾਰੇ ਦਿਨ ਤਾਂ ਰਖਣਾ ਸੀ ਰਾਤ ਕਿਸੇ ਉਮਰ ਦਾ ਸੀ ਨਹੀਂ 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 ਕਿਸੇ ਹੋਰ ਦਾ ਸੀ ਅੱਛਾ ਐ ਤੁਹਾਡਾ ਵੀ ਅਜ ਬਹੁਤ ਸਵਾਸ ਹੈ ਅਸਾਂ ਜੇ ਇੱਧਰ ਵੀ ਐਂਟਰੀ ਆਪਾਂ ਦੇਖੀ ਪਹਿਲਾਂ ਨਾ ਸਿੱਧੀ ਸਾਂਭ ਲਈ ਹੁਣ ਇੱਧਰ ਜਿਹੜਾ ਇਹ ਜੋੜਾ ਕਰ ਜੁੱਤੀਆਂ ਲਾ ਲੈਨੇ ਆਪਾਂ ਇੱਥੇ ਇਹ ਇਧਰ ਆ ਬਾਥਰੂਮ ਜਿਹੜੇ ਵੇਖੋ ਕਿੰਨੇ ਸ਼ਾਨਦਾਰ ਬਣੇ ਇਹ ਬੰਦਿਆਂ ਵਾਸਤੇ ਨੇ ਔਰ ਦੇਖੋ ਇਹ ਆਜਾ 517 ਹੋਟਲ ਚ ਨਹੀਂ ਹੁੰਦੇ ਵੇਖੋ ਕਿੰਨੇ ਸ਼ਾਨਦਾਰ ਬਾਥਰੂਮ ਨੇ ਇਹ ਆਪਣੇ ਹੱਥ ਸਕਉਣ ਠੀਕ ਹੈ ਜੀ ਆ ਬਣਿਆ ਆਪਣੇ ਦੇਖੋ ਢੱਕ ਲਾ ਬਾਥਰੂਮ ਆ ਇਸ਼ਨਾਨ ਕਰਨ ਬਣੇ ਨੇ ਇੱਕ ਇਧਰ ਅੱਗੇ ਵੀ ਇਸ਼ਨਾਨ ਕਰਨ ਬਣਿਆ ਆ ਵੀ ਜਿਹੜਾ ਇਸ਼ਨਾਨ ਵਾਸਤੇ ਬਣ ਰਿਹਾ ਹੈ ਬਣ ਰਿਹਾ ਅੱਗੋਂ ਤੱਕ ਕੇਂਦਰੀਆਂ ਆ ਟਾਇਲਾਂ ਮੈਂ ਤਾਂ ਲਾਗਾ ਐ ਜਿਵੇਂ ਬੈਠ ਕੇ ਇਹ ਤਿੰਨ ਨੇ ਸੀਟਾਂ ਇਦੋਂ ਅੱਗੇ ਲਾਈ ਹੁੰਦੇ ਜਦੋਂ ਲੈਫਟ ਆ ਕੇ ਪਛਾਣ ਨਹੀਂ ਹੁੰਦਾ ਔੜੀਆਂ ਤੇ ਇਹ ਲੈਫਟ ਲਾਈਨ ਹੈ ਇੱਥੇ ਬਹਿ ਕੇ ਜਾ ਸਕਦੇ ਸੈਟਾ ਕੇ ਅੰਦਰ ਆਓ ਜੀ ਸੈਟਾ ਕੇ ਹੀ ਰਹਿਣਾ ਦੇ ਹਾਂਜੀ ਹਾਂਜੀ ਬਿਲਕੁਲ ਆ ਕੇ ਜਾਣਾ ਲਾ ਕੇ ਹਾਂਜੀ ਹਾਂਜੀ ਆਪਾਂ ਲਾ ਕੇ ਇਹ ਆਪਾਂ ਲਾ ਕੇ ਹੁਣ ਚੱਲ ਗਈ ਇੱਥੇ ਇਧਰ ਆ ਜੀ ਇਹ ਲੰਗਰ ਹਾਲਾ ਇੱਥੋਂ ਵਿੱਚੋਂ ਵੀ ਪੌੜੀਆਂ ਜਿਹੜੀਆਂ ਇਹ ਉੱਪਰ ਜਾਂਦੀਆਂ ਤੇ ਇਹ ਲੰਗਰ ਹਾਲ ਦੇਖੋ ਕਦੋਂ ਇਹ ਲੰਗਰ ਹਾਲ ਹੈ। ਇਹ ਲੰਗਰ ਹਾਲ ਦੀ ਕਿਚਨ ਹੈ। ਇਹ ਸਾਰੇ ਪ੍ਰਬੰਧ ਬਹੁਤ ਵਧੀਆ ਕੀਤਾ। ਇੱਥੇ ਆਹ ਸਲੱਡ ਦੇਖ ਲਓ ਇਦਾਂ ਲੱਗਾ ਹੁੰਦਾ ਗੁਰਪ੍ਰੰਧ ਦੇ ਵਿੱਚ। ਲਾਈਨਾਂ ਲਾ ਕੇ ਚੰਗਾ ਦਿਖਾਈ ਜਾਂਦੀ ਹੈ। ਇੱਧਰ ਆਇਨਾ ਲਾਇਆ ਨਾ ਮੈਨੂੰ। ਲੱਗਿਆ ਕਿ ਆਪ ਕੋ ਸੋਚੀ ਸਬਜ਼ੀਆਂ ਵਗੈਰਾ। ਕਿਚਨ ਵਿੱਚ ਨੀਕੋ ਕਿੱਡੀ ਆ ਅੱਜ ਲਿਖਿਆ ਵੀ ਕਿਚਨ ਵਿੱਚ ਕੁਝ ਵੀ ਖਾਣਾ ਜਾਂ ਪੀਣਾ ਮਨਾ ਹੈ ਇਹ ਵੱਡੇ ਵੱਡੇ ਚੱਲੇ ਲੱਗੇ ਹੁੰਦੇ ਸੀ ਉਹ ਪੀਸੀ ਵਾਲੀ ਮਸ਼ੀਨ ਆ ਅੱਜ ਕੱਲ ਗੁਰੂ ਘਰਾਂ ਦੇ ਪਿੱਛੇ ਦਾ ਲੰਗਰ ਵੀ ਚੱਲਦਾ ਚਲੋ ਮਰਜੀ ਆ ਜੀ ਖੁਸ਼ ਰਹਿਣਾ ਚਾਹੀਦਾ ਕਰੋ ਜੋ ਮਰਜੀ ਨਾਮ ਜ਼ਰੂਰ ਜਪਣਾ ਚਾਹੀਦਾ ਮੈਂ ਤੁਹਾਨੂੰ ਉੱਪਰ ਦਰਬਾਰ ਸਾਹਿਬ ਦਿਖਾਉਂਦਾ ਸੂਚਨਾ ਜੀ ਇਥੇ ਫੋਨ ਨੇ ਵਰਤਣਾ ਅੱਚੀ ਗੱਲਾਂ ਨਹੀਂ ਕਰਦੀਆਂ ਲੰਗਰ ਹਾਲ ਵਿੱਚ ਜਾਂ ਪਾਰਕ ਲਾਟ ਵਿੱਚ ਟਾਣੀਆਂ ਬਣਾ ਕੇ ਖੜਨਾ ਜਾਂ ਬੈਠਣਾ ਮਨਾ ਹੈ ਇਹ ਜੀ ਅੱਜਕੱਲ ਬਹੁਤ ਪ੍ਰੋਬਲਮ ਹੈ ਗੁਰੂ ਦਾ ਗਿਆਨ ਹੰਦਰ ਦਿੱਤਾ ਜਾਂਦਾ ਉੱਥੇ ਕੋਈ ਘਟ ਪੈਂਦਾ ਤੇ ਇਥੇ ਬਹੁਤ ਟਾਣੀਆਂ ਬਣਾ ਕੇ ਖਲੋਣ ਦਾ ਰਵਾਜ ਹੋ ਗਿਆ ਇਹ ਐਂਟਰੀ ਹੈ ਜਿਹੜੀ ਸਾਹਮਣੋਂ ਆਪਣਾ ਵੇਖੀ ਸੀ ਇਹ ਬਾਹਲੀ ਸਾਈਡ ਆ ਉਧਰ ਔੜੀਆਂ ਤਾਂ ਨਹੀਂ ਉਧਰ ਲੈਫਟ ਲੱਗੀ ਆ ਤੇ ਇਧਰ ਲੰਗਰ ਹਾਲ ਦੇ ਵਿੱਚ ਦੀਆਂ ਪਾਣੀ ਇਹ ਹੁਣ ਆਪਾਂ ਇੱਥੇ ਅੰਦਰ ਜਾਣਾ ਆਪਣੀਆਂ ਜਰਾਬਾਂ ਜਿਹੜੀ ਇੱਥੇ ਲਾ ਕੇ ਰੱਖ ਲੈਣੇ ਆਂ ਬਾਣ ਕੇ ਪਾਵਾਂਗੇ ਠੀਕ ਉਹ ਬੀਬਾ ਜੀ ਕਹਿੰਦੇ ਜਰਾਬਾਂ ਲਾਓ ਪਰ ਉਦੋਂ ਆਪਾਂ ਲੰਗਰ ਹਾਲ ਦੇ ਵਿੱਚ ਸੀਗੇ ਥੱਲੇ ਤੇ ਉੱਤੇ ਹੀ ਵੇਹੇ ਤਾਂ ਫੁਲਕਾ ਲਾ ਕੇ ਛੱਕਦੇ ਆ। ਇਹਨਾਂ ਦਾ ਸਪੈਸ਼ਲ ਬਾਤ ਆ ਗਿਆ। ਲਾਜੇਂਦਰੰਗਪੁਰੂ ਦਾ ਦਰਬਾਰ। ਗੁਰੂ ਦਾ ਦਰਬਾਰ ਦੇਖੋ ਜਿਵੇਂ ਆਇਆ ਵਾਹੇ। ਇਹ ਆ ਜੀ। ਬਹੁਤ ਹੀ ਖੂਬਸੂਰਤ ਗੁਰਦੁਆਰੇ ਦੀ ਸੈਟਲਮੈਂਟ ਕੀਤੀ ਥੋੜੇ ਥਾਂ 'ਚ ਬਾੜਾ ਖਿਸ਼ੂਣਾ ਹੈ। ਦੇਖੋ। ਇਹ ਰੇਤ ਪچھے ਬੈਣ ਵਾਸਤੇ ਬਣਾਉਂਦੇ ਆ ਜਿੰਨਾ ਕਿਸੇ ਕੋ ਬੈਹ ਨਹੀਂ ਹੁੰਦਾ ਤੇ ਦੋਨੇ ਪਾਸੇ ਬਣਾਈ ਇਹ ਬਣਾਇਆ ਜਾਂਦਾ ਜੀ ਹੈਂਡੀਕੈਪ ਵਾਸਤੇ ਬਾਹਲੇ ਸਮਝ ਲਿਖਿਆ ਵੀ ਹੈਂਡੀਕੈਪ ਵਾਸਤੇ ਆ ਪਰ ਬਾਹਲੇ ਸਾਡੇ ਵਰਗੇ ਐਵੇਂ ਹੈਂਡੀਕੈਪ ਬਣ ਜਾਂਦੇ ਕਈ ਵਾਰੀ ਜੀ ਬੈਹ ਸਕਦਾ ਥੱਲੇ ਵੀ ਬੈ ਕੇ ਥੱਲੇ ਨਾਲ ਦਾ ਕੀ ਆ ਨਹੀਂ ਇਹ ਗੁਰੂ ਸਾਹਿਬ ਦੇ ਗ੍ਰਾਂਥੀ ਜੀ ਆ ਹਾਂ ਗੁਰੂ ਘਰ ਬਹੁਤ ਸੋਹਣਾ ਬਣਿਆ ਜੀ ਇਹ ਮੈਂ 27 ਸਾਲ ਪਹਿਲਾਂ ਇੱਥੇ ਵਿਆਹ ਤੇ ਆਈ ਸੀ ਜਨੇਤ ਆਈ ਸੀ ਸੈਕਰਮੈਂਟੋ ਤੋਂ ਪਲੇਨ ਤੇ ਹੁਣ ਜਿਹੜਾ ਮੁੰਡਾ ਇੱਥੇ ਵਿਆਹ ਸੀ ਉਦੋਂ ਹਾਂ ਜੀ ਹੁਣ ਉਹਦੇ ਮੁੰਡੇ ਦਾ ਵਿਆਹ 4 ਤਰੀਕ ਨੂੰ ਆ ਅੱਛਾ ਜਨੇ ਕਿ 4 ਬਿੱਟੂ ਦੇ ਮੁੰਡੇ ਦਾ ਇੱਥੇ ਤੁਹਾਨੂੰ ਪਤਾ ਹੋਣਾ ਚਾਹੀਦਾ ਇੱਥੇ ਰਿੰਦਾ ਚੱਲਾਈ 4 ਜੁਲਾਈ ਨੂੰ ਆ 4 ਜੁਲਾਈ ਨੂੰ ਇੱਥੇ ਹੀ ਇੱਥੇ ਹੀ ਆ ਚਲੋ ਠੀਕ ਆ ਫੇ ਹਾਂ ਜੀ ਹਾਂ ਜੀ ਦੇਖੋ ਕਰਾਂਗੇ ਦਰਸ਼ਨ ਸ਼ਾਇਦ ਹਾਂ ਜੀ ਅਜੇ ਵਧੀਆ ਸਨ ਦਿੱਤੇ ਦਾ 15 ਮਿੰਟ ਵਧੀਆ ਜੀ ਤੇ ਸੇਵਾ ਹੋ ਗਈ ਬਾਜੀ ਇਹ ਵਲੌਗ ਸੀ ਉਹ 124 ਲਾਈ ਉਹ ਗੁਦਾਰਾ ਜਿਹਾ ਉਹ ਛੋਟਾ ਗਾ ਉੱਥੇ ਕੋਈ ਨਹੀਂ ਬੈਹ ਨਹੀਂ ਸਕਦਾ ਈਗਾ ਹਾਂ ਜੀ ਹਾਂ ਜੀ ਉਹ ਬਹੁਤ ਛੋਟਾ ਸੀ ਹੁਣ ਉਹ ਵੱਡਾ ਬੰਦ ਲਾਈ ਕੋਤਰੀ 124 ਲਾਈ ਅੱਛਾ ਜੀ ਕੋਈ ਵੱਡਾ ਬੰਦ ਲਾਈ ਉਹ ਪਿੱਛੇ ਥਾਏ ਨਾ ਹੀ ਹੈਗਾ ਜਿਹੜਾ ਪਿਛਲਾ ਥਾਇਆ ਹੂੰ ਹੂੰ ਉਹ ਹੁਣ ਉੱਥੇ ਅੱਛਾ ਉੱਥੇ ਬਣ ਰਿਹਾ ਹਾਂ ਜੀ ਉੱਥੇ ਬਣ ਰਿਹਾ ਈ ਹਾਂ ਜੇਵਨ ਨਦਨ ਸਾਹਿਬ ਜੜੂਗਾ ਬੋਪਾਟਾਈ ਸਾਰੇ ਠੀਕ ਠੀਕ ਹੈ ਚਲੋ ਬਹੁਤ ਖੁਸ਼ੀ ਹੋਈ ਜੀ ਗੁਰਦੁਆਰਾ ਵੇਖ ਕੇ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਆਕਰਜੀ ਕਾ ਖਾਲਸਾ ਵਾਹੀ ਜੀ ਫਤਿਹ ਜੀ